ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡੇ ਆਪਣੇ YouTube channel ਦੇ ਉੱਪਰ। PSTET ਇੱਕ ਔਰ ਦੋ ਦੀ ਪ੍ਰੈਪਰੇਸ਼ਨ ਕਰ ਰਹੇ ਵਿਦਿਆਰਥੀਆਂ ਦੇ ਲਈ ਚਾਈਲਡ ਡਿਵੈਲਪਮੈਂਟ ਦਾ ਪ੍ਰੈਕਟਿਸ ਸੈੱਟ ਨੰਬਰ ਵੀਹ, ਸੌਰੀ, ਚੁਤਾਲੀ ਹੈ ਜੀ, ਚੁਤਾਲੀਵਾਂ ਪ੍ਰੈਕਟਿਸ ਸੈੱਟ ਹੈ ਜੀ। ਇਸ ਤੋਂ ਪਹਿਲਾਂ ਜਿਹੜਾ ਹੈ ਤੇਤੀ ਪ੍ਰੈਕਟਿਸ ਸੈੱਟ ਅਪਲੋਡ ਕੀਤੇ ਜਾ ਚੁੱਕੇ ਨੇ ਔਰ ਰਾਤ ਜਿਹੜੀ ਲਾਈਵ ਕਲਾਸ ਹੈ, ਸਹੀ ਤਰੀਕੇ ਨਾਲ ਨਾ ਚੱਲਣ ਕਰਕੇ ਕਲਾਸ ਜਿਹੜਾ ਹੈ ਆਪਣੇ ਬਾਰਾਂ ਕੁਐਸਚਨ ਹੋਏ ਸੀ, ਜਿਸ ਦੇ ਵਿੱਚ ਕਿ ਬਾਰਾਂ ਜਿਹੜਾ ਕੁਐਸਚਨ ਸੀ, ਬਾਰਾਂ ਨੰਬਰ ਆਪਣਾ ਕੁਐਸਚਨ ਸੀ, ਉਸ ਦਾ ਆਨਸਰ ਵੀ ਨਹੀਂ ਸੀ ਅਪਲੋਡ ਹੋ ਪਾਇਆ। ਸੋ ਉੱਥੋਂ ਹੀ ਜਿਹੜਾ ਹੈ ਆਪਾਂ ਸਟਾਰਟ ਕਰਾਂਗੇ ਜੀ ਕੁਐਸਚਨ ਨੰਬਰ ਬਾਰਾਂ ਤੋਂ ਜੀ ਅੱਗੇ। ਔਰ ਜਿਹੜੇ ਵਿਦਿਆਰਥੀ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤੋਂ ਪਹਿਲਾਂ ਜਿਹੜੀਆਂ ਅਪਲੋਡ ਵੀਡੀਓ ਨੇ ਉਹ ਦੇਖ ਸਕਦੇ ਨੇ, ਜਿਸ ਦੇ ਵਿੱਚ ਤੁਹਾਨੂੰ ਐਸਐਸਟੀ, ਚਾਈਲਡ ਡਿਵੈਲਪਮੈਂਟ ਔਰ ਈਵੀਐਸ, ਪੰਜਾਬੀ ਪੈਡਾਗੋਗੀ, ਪੰਜਾਬੀ ਵਿਆਕਰਨ ਦੀਆਂ ਕਾਫੀ ਵੀਡੀਓ ਅਪਲੋਡ ਜੋ ਨੇ ਮਿਲ ਜਾਣਗੀਆਂ ਜੀ। ਸੋ ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ PSTET ਦੀ ਉਹ ਕਰ ਸਕਦੇ ਹੋ ਜੀ। ਇਬਾਦਤ ਖੁਰਾਨਾ ਜੀ, ਜਸਵਿੰਦਰ ਜੀ, ਵੀਰਪਾਲ ਰਾਣੀ ਜੀ, ਦਵਿੰਦਰ ਫਿਰੋਜ਼ਪੁਰ ਜੀ, ਜਿੰਨੇ ਵੀ ਕੈਂਡੀਡੇਟ ਹੁਣ ਤੱਕ ਜੁੜੇ ਨੇ ਜੀ, ਮਨੀਸ਼ ਜੋਸ਼ੀ ਜੀ, ਜਰਨੈਲ ਸਿੰਘ ਜੀ, ਹਰਜੋਤ ਸਿੰਘ ਜੀ, ਸਾਰਿਆਂ ਦਾ ਸਵਾਗਤ ਹੈ ਜੀ ਬਹੁਤ ਬਹੁਤ ਚੈਨਲ ਵੱਲੋਂ। ਸ਼ਿਵ ਗੁਰੂ ਜੀ, welcome ਜੀ। ਹਰਜਿੰਦਰ ਜੀ, ਰਾਮ ਰਾਮ ਜੀ। ਰੁਚਕਾ ਸ਼ਰਮਾ ਜੀ, welcome ਜੀ, ਬਹੁਤ ਬਹੁਤ ਸਵਾਗਤ ਹੈ ਚੈਨਲ ਵੱਲੋਂ ਸਾਰਿਆਂ ਦਾ। ਔਰ ਖੁਸ਼ਪ੍ਰੀਤ ਜੀ, ਪਰਵਿੰਦਰ ਮੰਡ ਜੀ, ਸੋ ਸਾਰਿਆਂ ਦਾ ਸਵਾਗਤ ਹੈ ਜੀ। ਮਨਪ੍ਰੀਤ ਮੈਨੀ ਜੀ, ਐਮਡੀ ਪ੍ਰਭਜੋਤ, ਮੰਗਤ ਸਿੰਘ ਜੀ। ਸੋ ਸ਼ੁਰੂ ਕਰਦੇ ਹਾਂ ਜੀ ਕੁਐਸਚਨ ਨੰਬਰ ਬਾਰਾਂ ਤੋਂ। ਕੁਐਸਚਨ ਨੰਬਰ ਬਾਰਾਂ ਦਾ ਸਿਰਫ ਆਨਸਰ ਹੀ ਰਹਿ ਗਿਆ ਸੀ। ਸ਼੍ਰੀਮਤੀ ਮੇਰੀਆ ਮੈਂਟੈਂਸਰੀ ਕਿਸ ਦੇਸ਼ ਦੇ ਨਿਵਾਸੀ ਸੀ ਜੀ? ਸੋ ਸੁਖਵਿੰਦਰ ਸੁੱਖੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹਨਾਂ ਨੇ ਆਪਾਂ ਨੂੰ ਇੱਕ ਜਿਹੜੀ ਹੈ ਅਧਿਆਪਨ ਵਿਧੀ ਦਿੱਤੀ ਸੀ ਜੀ ਮਾਤ ਭਾਸ਼ਾ ਪੜ੍ਹਾਉਣ ਦੀ। ਭਾਸ਼ਾ ਸਿੱਖਿਆ ਦੀ ਜਿਹੜੀਆਂ ਨਵੀਨ ਅਧਿਆਪਨ ਵਿਧੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਦੀ ਵਿਧੀ ਸ਼ਾਮਲ ਹੈ ਜੀ। ਮਟੈਂਸਰੀ ਮੈਥਡ ਇਸ ਨੂੰ ਕਿਹਾ ਜਾਂਦਾ ਹੈ। ਔਰ ਇਸ ਦਾ ਜਿਹੜਾ ਸਹੀ ਆਨਸਰ ਸੀ, ਆਪਸ਼ਨ ਏ ਸੀ ਜੀ, ਇਟਲੀ ਦੇ ਨਾਲ ਰਿਲੇਟਡ ਸੀ ਜੀ ਇਹ। ਆਪਸ਼ਨ ਏ ਜਿਹੜਾ ਹੈ ਸਹੀ ਆਨਸਰ ਹੈ, ਇਟਲੀ ਦੇ ਨਿਵਾਸੀ ਸੀ ਜੀ। ਔਰ ਇਹਨਾਂ ਨੇ ਜਿਹੜੀ ਵਿਧੀ ਦਿੱਤੀ ਸੀ, ਇਸ ਦੀ ਵਿਸ਼ੇਸ਼ਤਾ ਇਹ ਸੀ ਕਿ ਇਸ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਿਲਕੁਲ ਘਰ ਦੇ ਮਾਹੌਲ ਦੇ ਵਿੱਚ, ਪਰਿਵਾਰਕ ਮਾਹੌਲ ਦੇ ਵਾਂਗੂ, ਘਰ ਦੇ ਵਾਤਾਵਰਨ ਵਾਂਗੂ ਉਹਨਾਂ ਨੂੰ ਵਾਤਾਵਰਨ ਦਿੱਤਾ ਜਾਂਦਾ ਸੀ ਔਰ ਕਲਾਸ ਦੇ ਕਮਰੇ ਜਿਹੜੇ ਨੇ ਘਰ ਦੇ ਕਮਰਿਆਂ ਵਾਂਗ ਸਜਾਏ ਜਾਂਦੇ ਸੀ ਔਰ ਬੱਚੇ ਜਿਹੜੇ ਨੇ ਖੁੱਲ੍ਹੇ ਵਾਤਾਵਰਨ ਦੇ ਵਿੱਚ, ਸੁਤੰਤਰ ਵਾਤਾਵਰਨ ਦੇ ਵਿੱਚ ਉਹਨਾਂ ਨੂੰ ਜਿਹੜੀ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਸੀ ਜੀ। ਸੋ ਫਸਟ ਜਿਹੜਾ ਹੈ ਆਪਸ਼ਨ ਏ ਜਿਹੜਾ ਹੈ ਸਹੀ ਹੈ ਜੀ, ਇਟਲੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਤੇਰਾਂ ਹੈ ਜੀ।
ਮਾਂਟੇਸਰੀ ਵਿਧੀ ਕਿਸ ਉਮਰ ਵਰਗ ਦੇ ਵਿਦਿਆਰਥੀਆਂ ਲਈ ਉਪਯੁਕਤ ਹੈ? ਸੋ ਮਾਂਟੇਸਰੀ ਜਿਹੜੀ ਵਿਧੀ ਹੈ, ਆਪਾਂ ਦੱਸਣਾ ਹੈ ਕਿ ਕਿਸ ਉਮਰ ਦੇ ਵਰਗ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਲਈ ਉਪਯੁਕਤ ਹੈ। ਆਪਸ਼ਨ ਏ ਹੈ ਜੀ ਦੋ ਤੋਂ ਚਾਰ ਸਾਲ, ਆਪਸ਼ਨ ਬੀ ਹੈ ਜੀ ਤਿੰਨ ਤੋਂ ਛੇ ਸਾਲ, ਆਪਸ਼ਨ ਸੀ ਹੈ ਜੀ ਛੇ ਤੋਂ ਚੌਦਾਂ ਸਾਲ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਹਾਂਜੀ, ਜ਼ਿਆਦਾਤਰ ਜਿਹੜਾ ਆਨਸਰ ਹੈ ਬੀ ਔਰ ਸੀ ਆ ਰਿਹਾ ਜੀ। ਸ਼ਿਵ ਗੁਰੂ ਜੀ ਬੀ ਆਨਸਰ ਦੇ ਰਹੇ ਨੇ, ਪਰਮਿੰਦਰ ਮੰਡ ਜੀ, ਔਰ ਜਿਹੜਾ ਬੀ ਆਨਸਰ ਹੈ ਬਿਲਕੁਲ ਸਹੀ ਹੈ ਜੀ। ਤਿੰਨ ਤੋਂ ਛੇ ਸਾਲ ਦੇ ਜਿਹੜੇ ਪੂਰਵ ਆਰੰਭਿਕ ਜਾਂ ਆਪਾਂ ਜਿਹਨੂੰ ਕਹਿੰਦੇ ਪ੍ਰੀ ਪ੍ਰਾਇਮਰੀ ਵਾਲੇ ਜਿਹੜੇ ਬੱਚੇ ਨੇ, ਉਹਨਾਂ ਵਾਸਤੇ ਉਪਯੁਕਤ ਹੈ ਜੀ ਮਾਂਟੇਸਰੀ ਵਿਧੀ। ਆਪਸ਼ਨ ਬੀ ਜਿਹੜਾ ਹੈ ਸਹੀ ਆਨਸਰ ਹੈ ਜੀ। ਹਾਂਜੀ, ਤਿੰਨ ਤੋਂ ਛੇ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਚੌਦਾਂ ਹੈ ਜੀ, ਹੇਠ ਲਿਖਿਆਂ ਵਿੱਚੋਂ ਭਾਸ਼ਾ ਸਿੱਖਣ ਦਾ ਮਾਧਿਅਮ ਹੈ। ਅਨੁਕਰਨ, ਆਪਸ਼ਨ ਬੀ ਹੈ ਜੀ ਖੇਡ, ਆਪਸ਼ਨ ਸੀ ਹੈ ਜੀ ਗੱਲਬਾਤ, ਆਪਸ਼ਨ ਡੀ ਹੈ ਜੀ ਉਪਰੋਕਤ ਸਾਰੇ। ਸੋ ਅਨੁਕਰਨ ਹੁੰਦਾ ਜੀ ਨਕਲ ਕਰਨੀ, ਅਨੁਕਰਨ ਜਾਂ ਨਕਲ। ਸੋ ਆਪਾਂ ਦੱਸਣਾ ਕਿ ਕਿਹੜਾ ਇਹਨਾਂ ਦੇ ਵਿੱਚੋਂ ਜਿਹੜਾ ਹੈ ਭਾਸ਼ਾ ਸਿੱਖਣ ਦਾ ਮਾਧਿਅਮ ਹੈ ਜੀ। ਸੋ ਆਪਣਾ ਜਿਹੜਾ ਟੌਪਿਕ ਸੀ ਕੱਲ੍ਹ ਆਰ ਟੀ ਈ ਦੇ ਨਾਲ ਰਿਲੇਟਡ ਸੀ ਜੀ, ਰਾਈਟ ਟੂ ਐਜੂਕੇਸ਼ਨ ਐਕਟ ਔਰ ਭਾਸ਼ਾ ਅਤੇ ਲੈਂਗੁਏਜ ਐਂਡ ਥਾਟਸ, ਸੋ ਉਸ ਦੇ ਨਾਲ ਰਿਲੇਟਡ ਹੈ ਜੀ। ਹਾਂਜੀ, ਡੀ ਬਿਲਕੁਲ ਇਸ ਦਾ ਜਿਹੜਾ ਹੈ ਡੀ ਸਹੀ ਆਨਸਰ ਹੈ ਜੀ। ਸਾਰੇ ਉਪਰੋਕਤ ਸਾਰੇ ਜਿਹੜੇ ਨੇ ਭਾਸ਼ਾ ਸਿੱਖਣ ਦਾ ਮਾਧਿਅਮ ਨੇ ਜੀ। ਨਕਲ ਦੇ ਦੁਆਰਾ ਵੀ ਬੱਚਾ ਭਾਸ਼ਾ ਸਿੱਖਦਾ ਹੈ, ਖੇਡਣ ਦੇ ਦੁਆਰਾ ਵੀ ਔਰ ਗੱਲਬਾਤ ਦੇ ਰਾਹੀਂ ਵੀ। ਕਈ ਵਾਰੀ ਪ੍ਰੋਬਲਮ ਸਿਰਫ ਇਸ 'ਤੇ ਆਉਂਦੀ ਜਦੋਂ ਆਪਾਂ ਖੇਡ ਦੇਖਦੇ ਹਾਂ ਕਿ ਸ਼ਾਇਦ ਇਹ ਭਾਸ਼ਾ ਲਈ ਡਿਵੈਲਪਮੈਂਟ ਹੈ ਜਾਂ ਸਹਾਇਕ ਹੈ ਲੈਂਗੁਏਜ ਡਿਵੈਲਪਮੈਂਟ ਲਈ ਜਾਂ ਨਹੀਂ, ਬਟ ਜਿਹੜਾ ਖੇਡ ਹੈ ਇਹ ਵੀ ਭਾਸ਼ਾ ਡਿਵੈਲਪਮੈਂਟ ਲਈ ਕਾਫੀ ਇੰਪੋਰਟੈਂਟ ਹੈ। ਨੈਕਸਟ ਹੈ ਜੀ ਕੁਐਸਚਨ ਨੰਬਰ ਪੰਦਰਾਂ ਜੀ, ਚਿੰਤਨ ਆਰੰਭ ਹੋਣ ਲਈ ਕੀ ਜ਼ਰੂਰੀ ਹੈ ਜੀ? ਆਪਸ਼ਨ ਏ ਹੈ ਜੀ ਭਾਸ਼ਾ, ਲੈਂਗੁਏਜ, ਆਪਸ਼ਨ ਬੀ ਹੈ ਜੀ ਤਰਕ, ਲੌਜਿਕ, ਆਪਸ਼ਨ ਸੀ ਹੈ ਜੀ ਸਮੱਸਿਆ, ਪ੍ਰੋਬਲਮ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਸੋ ਰਾਜਵਿੰਦਰ ਕੌਰ ਬਾਜਵਾ ਜੀ ਸੀ ਆਨਸਰ ਦੇ ਰਹੇ ਨੇ ਪੰਦਰਾਂ ਦਾ। ਮਨਪ੍ਰੀਤ ਜੀ, ਈਸ਼ਵਰ ਗਿੱਲ ਜੀ ਸੀ ਆਨਸਰ ਦੇ ਰਹੇ ਨੇ। ਚਿੰਤਨ ਹੁੰਦਾ ਜੀ ਥਿੰਕਿੰਗ। ਹਾਂਜੀ, ਬਿਲਕੁਲ ਜਿਹੜਾ ਸੀ ਸਹੀ ਆਨਸਰ ਹੈ ਜੀ। ਚਿੰਤਨ ਆਰੰਭ ਹੋਣ ਲਈ ਸਭ ਤੋਂ ਜ਼ਰੂਰੀ ਹੈ ਜੀ ਪ੍ਰੋਬਲਮ, ਸਮੱਸਿਆ। ਆਪਸ਼ਨ ਸੀ ਜਿਹੜਾ ਹੈ ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਨਾਈਨਟੀਨ ਹੈ ਜੀ, ਭਾਸ਼ਾ ਕੀ ਹੈ? ਆਪਸ਼ਨ ਏ ਹੈ ਜੀ ਸ਼ਬਦਾਂ ਦਾ ਸਮੂਹ, ਆਪਸ਼ਨ ਬੀ ਹੈ ਜੀ ਮਨ ਦੇ ਭਾਵ ਪੇਸ਼ ਕਰਨ ਦਾ ਸਾਧਨ, ਆਪਸ਼ਨ ਸੀ ਹੈ ਜੀ ਸ਼ਬਦਾਂ ਦਾ ਸੰਯੋਜਨ, ਆਪਸ਼ਨ ਡੀ ਹੈ ਜੀ ਸੰਕੇਤਕ ਭਾਵ ਪੇਸ਼ ਕਰਨ ਦਾ ਸਾਧਨ। ਹਾਂਜੀ, ਸੱਲੂ ਠਾਕਰ ਜੀ, ਪੱਟੀ ਅਬੋਵਾਲ ਜੀ, ਈਸ਼ਵਰ ਗਿੱਲ ਜੀ, welcome ਜੀ, ਸਵਾਗਤ ਹੈ ਸਾਰਿਆਂ ਦਾ ਚੈਨਲ ਵੱਲੋਂ ਬਹੁਤ ਬਹੁਤ। ਸੋ ਭਾਸ਼ਾ ਦੱਸਣਾ ਕਿ ਕੀ ਹੈ ਜੀ। ਸੁਖਵੀਰ ਚਾਹਲ ਜੀ, ਮਨਪ੍ਰੀਤ ਜੀ ਬੀ ਆਨਸਰ ਦੇ ਰਹੇ ਨੇ, ਮਨੀਸ਼ ਜੋਸ਼ੀ ਜੀ, ਜੀ ਬਿਲਕੁਲ ਬੀ ਸਹੀ ਆਨਸਰ ਹੈ ਜੀ, ਮਨ ਦੇ ਭਾਵਾਂ ਨੂੰ ਪੇਸ਼ ਕਰਨ ਦਾ ਸਾਧਨ ਹੈ ਜੀ। ਦਵਿੰਦਰ ਫਿਰੋਜ਼ਪੁਰ ਜੀ, ਮਿਸ ਸ਼ਿਖਾ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਸੋ ਇਸ ਦੇ ਨਾਲ ਰਿਲੇਟਡ ਕੁਐਸਚਨ ਜਿਹੜੇ ਨੇ ਜ਼ਿਆਦਾ ਟਫ ਨਹੀਂ ਹੁੰਦੇ, ਬਟ ਜੇਕਰ ਆਪਾਂ ਇੱਕ ਵਾਰ ਇਹਨਾਂ ਨੂੰ ਕਰਾਂਗੇ ਨਹੀਂ ਤਾਂ ਆਪਾਂ ਨੂੰ ਆਪਸ਼ਨ ਚੂਜ਼ ਕਰਨ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਕਈ ਵਾਰੀ ਆਪਾਂ ਉੱਥੇ ਜਿਹੜਾ ਹੈ ਉਲਝ ਸਕਦੇ ਹਾਂ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਵੀਹ ਹੈ ਜੀ, ਭਾਸ਼ਾ ਵਿਕਾਸ ਦੇ ਭਿੰਨ ਭਿੰਨ ਅੰਗ ਕਿਹੜੇ ਨੇ ਜੀ? ਅੱਖਰ ਗਿਆਨ, ਆਪਸ਼ਨ ਬੀ ਹੈ ਜੀ ਧੁਨੀਆਂ ਦੁਆਰਾ ਭਾਸ਼ਾ, ਆਪਸ਼ਨ ਸੀ ਹੈ ਜੀ ਸੁਣ ਕੇ ਭਾਸ਼ਾ ਸਮਝਣਾ, ਆਪਸ਼ਨ ਡੀ ਹੈ ਜੀ ਉਪਰੋਕਤ ਸਾਰੇ। ਹਾਂਜੀ, ਨਿਸ਼ਾ ਜੀ, ਪੱਟੀ ਅਬੋਵਾਲ ਜੀ, ਅਮਿਤ ਕੁਮਾਰ ਜੀ ਡੀ ਆਨਸਰ ਦੇ ਰਹੇ ਨੇ ਜੀ। ਕਿਰਨ ਕੌਰ ਜੀ, ਗਗਨਦੀਪ ਕੌਰ ਜੀ, ਕਾਜਲ ਰੂਬੀਆ ਜੀ, ਬਿਲਕੁਲ ਸਹੀ ਆਨਸਰ ਹੈ ਜੀ ਡੀ। ਭਾਸ਼ਾ ਵਿਕਾਸ ਦੇ ਜਿਹੜੇ ਭਿੰਨ ਭਿੰਨ ਅੰਗ ਨੇ ਉਹਨਾਂ ਦੇ ਵਿੱਚ ਅੱਖਰ ਗਿਆਨ ਵੀ ਹੈ, ਧੁਨੀਆਂ ਦੁਆਰਾ ਵੀ ਭਾਸ਼ਾ ਦਾ ਗਿਆਨ ਹੁੰਦਾ ਔਰ ਸੁਣ ਕੇ ਭਾਸ਼ਾ ਸਮਝਣਾ। ਸੋ ਸਾਰੇ ਜਿਹੜੇ ਨੇ ਇਹ ਭਾਸ਼ਾ ਵਿਕਾਸ ਦੇ ਅੰਗ ਹਨ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਇੱਕੀ, ਭਾਸ਼ਾ ਵਿਕਾਸ ਵਿੱਚ ਸਹਿਯੋਗ ਕਰਨ ਦਾ ਕਿਹੜਾ ਤਰੀਕਾ ਗਲਤ ਹੈ ਜੀ? ਭਾਸ਼ਾ ਦੇ ਡਿਵੈਲਪਮੈਂਟ ਦੇ ਵਿੱਚ ਸਹਿਯੋਗ ਕਰਨ, ਸਹਿਯੋਗ ਹੁੰਦਾ ਹੈਲਪ ਕਰਨ ਦਾ ਕਿਹੜਾ ਤਰੀਕਾ ਗਲਤ ਹੈ ਜੀ? ਆਪਸ਼ਨ ਏ ਹੈ ਜੀ ਬੱਚੇ ਨੂੰ ਬਿਨਾਂ ਟੋਕੇ ਮੁੱਦੇ ਤੇ ਗੱਲ ਕਰਨਾ, ਆਪਸ਼ਨ ਬੀ ਹੈ ਜੀ ਉਸਦੀ ਆਪਣੀ ਭਾਸ਼ਾ ਦੇ ਪ੍ਰਯੋਗ ਨੂੰ ਮਨ੍ਹਾ ਕਰਨਾ, ਆਪਸ਼ਨ ਸੀ ਹੈ ਜੀ ਉਸਦੇ ਪ੍ਰਯੋਗਾਂ ਦਾ ਸਮਰਥਨ ਕਰਨਾ, ਆਪਸ਼ਨ ਡੀ ਹੈ ਜੀ ਭਾਸ਼ਾ ਦੇ ਪ੍ਰਯੋਗ ਦੇ ਅਵਸਰ, ਅਵਸਰ ਹੁੰਦਾ ਜੀ ਮੌਕੇ ਉਪਲਬਧ ਕਰਨਾ ਜੀ। ਹਾਂਜੀ, ਗੀਤ ਕੰਬੋਜ ਜੀ welcome ਜੀ। ਨਿਸ਼ਾ ਨੇਹਾ ਜੀ ਬੀ ਆਨਸਰ ਦੇ ਰਹੇ ਨੇ ਇੱਕੀ ਦਾ। ਅਮਿਤ ਰਾਮਗੜੀਆ ਜੀ ਵੀ ਬੀ, ਮਨਦੀਪ ਕੌਰ ਜੀ ਵੀ ਬੀ। ਸੋ ਕੁਐਸਚਨ ਜਿਹੜਾ ਹੈ ਧਿਆਨ ਨਾਲ ਆਪਾਂ ਪੜ੍ਹਨਾ। ਸ਼ਿਵ ਗੁਰੂ ਜੀ, ਤਰੀਕਾ ਗਲਤ ਹੈ, ਭਾਸ਼ਾ ਦਾ ਆਪਾਂ ਵਿਕਾਸ ਕਰਨਾ ਹੈ ਤਾਂ ਉਸ ਦੇ ਲਈ ਆਪਾਂ ਗਲਤ ਦੱਸਣਾ, ਤਾਂ ਬੀ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ, ਉਸਦੇ ਆਪਣੇ ਭਾਸ਼ਾ ਦੇ ਪ੍ਰਯੋਗ ਨੂੰ ਮਨ੍ਹਾ ਕਰਨਾ। ਸੋ ਬੱਚੇ ਨੂੰ ਆਪਾਂ ਮਨ੍ਹਾ ਨਹੀਂ ਕਰ ਸਕਦੇ, ਇਹ ਗਲਤ ਹੋਏਗਾ ਜੇਕਰ ਉਸਨੂੰ ਆਪਣੀ ਭਾਸ਼ਾ ਨੂੰ ਪ੍ਰਯੋਗ ਕਰਨ ਤੋਂ ਮਨ੍ਹਾ ਕਰਾਂਗੇ। ਬਾਕੀ ਸਾਰੇ ਜਿਹੜੇ ਭਾਸ਼ਾ ਡਿਵੈਲਪਮੈਂਟ ਦੇ ਸਹਿਯੋਗ ਕਰਨ ਦੇ ਤਰੀਕੇ ਨੇ, ਬੱਚੇ ਨੂੰ ਬਿਨਾਂ ਟੋਕੇ ਆਪਾਂ ਗੱਲਬਾਤ ਜਦ ਕਰਾਂਗੇ ਕਿਸੇ ਵੀ ਮੁੱਦੇ 'ਤੇ ਤਾਂ ਉਸ ਦੇ ਨਾਲ ਭਾਸ਼ਾ ਜਿਹੜੀ ਹੈ ਲੈਂਗੁਏਜ ਡਿਵੈਲਪਮੈਂਟ ਹੋਊਗਾ, ਉਸਦੇ ਪ੍ਰਯੋਗਾਂ ਦਾ ਸਮਰਥਨ ਕਰਾਂਗੇ ਜੋ ਬੱਚਾ ਕਰ ਰਿਹਾ, ਔਰ ਭਾਸ਼ਾ ਦੇ ਪ੍ਰਯੋਗ ਦੇ ਵੱਧ ਤੋਂ ਵੱਧ ਮੌਕੇ ਉਸ ਨੂੰ ਦੇਵਾਂਗੇ, ਤਾਂ ਇਹ ਜਿਹੜਾ ਹੈ ਇਸ ਦੇ ਨਾਲ ਲੈਂਗੁਏਜ ਡਿਵੈਲਪਮੈਂਟ ਹੋਏਗਾ ਜੀ। ਸੋ ਰੁਚਿਕਾ ਸ਼ਰਮਾ ਜੀ, thank you so much. Next ਹੈ ਜੀ ਕੁਐਸਚਨ ਨੰਬਰ ਬਾਈ ਜੀ, ਕਿਹੜਾ ਕਾਰਕ ਭਾਸ਼ਾ ਵਿਕਾਸ ਨੂੰ ਪ੍ਰਭਾਵਿਤ ਕਰਦਾ ਹੈ ਜੀ? ਬੁੱਧੀ, ਇੰਟੈਲੀਜੈਂਸੀ ਆਪਾਂ ਕਹਿ ਸਕਦੇ ਹਾਂ ਇੰਟੈਲੀਜੈਂਸ। ਆਪਸ਼ਨ ਬੀ ਹੈ ਜੀ ਸਿਹਤ, ਆਪਸ਼ਨ ਸੀ ਹੈ ਜੀ ਜਨ ਸੰਚਾਰ ਸਾਧਨ, ਕਮਿਊਨੀਕੇਸ਼ਨ ਦੇ ਜਿਹੜੇ ਸਾਧਨ ਨੇ ਜੀ, ਜਾਂ ਆਪਸ਼ਨ ਡੀ ਹੈ ਜੀ ਉਪਰੋਕਤ ਸਾਰੇ। ਸੋ ਕਿਹੜੇ ਫੈਕਟਰ ਨੇ ਜੋ ਲੈਂਗੁਏਜ ਡਿਵੈਲਪਮੈਂਟ ਨੂੰ ਇਫੈਕਟ ਕਰਦੇ ਨੇ ਜੀ? ਹਾਂਜੀ, ਬਾਈ ਦਾ ਈਸ਼ਵਰ ਗਿੱਲ ਜੀ, ਮਨਦੀਪ ਜੀ, ਗੈਵੀ ਗਿੱਲ ਜੀ, ਇਬਾਦਤ ਖੁਰਾਨਾ ਜੀ, ਬਿਲਕੁਲ ਸਹੀ ਆਨਸਰ ਹੈ ਜੀ ਆਪਸ਼ਨ ਡੀ। ਸੋ ਜਿਹੜੇ ਸਾਰੇ ਕਾਰਕ ਨੇ ਬੁੱਧੀ ਨੂੰ, ਸੌਰੀ, ਲੈਂਗੁਏਜ ਡਿਵੈਲਪਮੈਂਟ ਨੂੰ ਇਫੈਕਟ ਕਰਦੇ ਨੇ ਜੀ। ਜੇਕਰ ਬੁੱਧੀਮਾਨ ਨਹੀਂ ਹੈ ਬੱਚਾ ਜਾਂ ਸਿਹਤ ਬਿਮਾਰ ਹੈ ਜਾਂ ਜਨ ਸੰਚਾਰ ਦੇ ਸਾਧਨ ਵੀ ਨਹੀਂ ਹੈਗੇ, ਤਾਂ ਜਿਹੜਾ ਹੈ ਸਹੀ ਡਿਵੈਲਪਮੈਂਟ ਨਹੀਂ ਹੁੰਦੀ ਲੈਂਗੁਏਜ ਦੀ। ਸੋ ਸ਼ਿਵ ਗੁਰੂ ਜੀ, ਡੀ ਬਿਲਕੁਲ ਸਹੀ ਆਨਸਰ ਹੈ ਜੀ। ਕੁਐਸਚਨ ਨੰਬਰ ਅੱਗੇ ਹੈ ਜੀ ਆਪਣਾ ਤੇਈ, ਕਿਸ ਉਮਰ ਵਿੱਚ ਬੱਚਾ ਸਪਸ਼ਟ ਰੂਪ ਵਿੱਚ ਸ਼ਬਦ ਬੋਲਣਾ ਆਰੰਭ ਕਰ ਦਿੰਦਾ ਹੈ ਜੀ? ਆਪਸ਼ਨ ਏ ਹੈ ਜੀ ਇੱਕ ਸਾਲ, ਆਪਸ਼ਨ ਬੀ ਹੈ ਜੀ ਦੋ ਸਾਲ, ਆਪਸ਼ਨ ਸੀ ਹੈ ਜੀ ਤਿੰਨ ਸਾਲ, ਆਪਸ਼ਨ ਡੀ ਹੈ ਜੀ ਚਾਰ ਸਾਲ। ਸੋ ਕਿਸ ਉਮਰ ਵਿੱਚ ਬੱਚਾ ਜੋ ਹੈ ਸਪਸ਼ਟ ਰੂਪ ਵਿੱਚ ਸ਼ਬਦ ਬੋਲਣਾ ਸ਼ੁਰੂ ਕਰ ਦਿੰਦਾ ਜੀ? ਹਾਂਜੀ, ਕੁਲਦੀਪ ਗਾਬਾ ਜੀ ਸੀ ਆਨਸਰ ਦੇ ਰਹੇ ਨੇ, ਗੈਰੀ ਗਿੱਲ ਜੀ ਬੀ, ਧਰਮਿੰਦਰ ਜੀ ਸੀ, ਨਿਰਮਲ ਕੌਰ ਜੀ ਬੀ। ਹਾਂਜੀ, ਬੀ ਬਿਲਕੁਲ ਸਹੀ ਆਨਸਰ ਹੈ ਜੀ। ਮੰਜੂ ਵਰਮਾ ਜੀ, ਸੁਨੀਤਾ ਔਰ ਈਸ਼ਵਰ ਗਿੱਲ ਜੀ, ਦੋ ਸਾਲ ਦੀ ਉਮਰ ਦੇ ਵਿੱਚ ਬੀ ਸਹੀ ਆਨਸਰ ਹੈ ਜੀ। ਦੋ ਸਾਲ ਦੀ ਉਮਰ ਦੇ ਵਿੱਚ ਜਿਹੜਾ ਬੱਚਾ ਹੈ ਸ਼ਬਦ ਸਪਸ਼ਟ ਰੂਪ ਦੇ ਵਿੱਚ ਬੋਲਣਾ ਸ਼ੁਰੂ ਕਰ ਦਿੰਦਾ ਹੈ ਜੀ। ਸੋ ਐਵਰੇਜ ਬੱਚੇ ਦੀ ਹਮੇਸ਼ਾ ਗੱਲ ਹੋਏਗੀ ਜੀ, ਜਦੋਂ ਵੀ ਪੁੱਛਿਆ ਜਾਏਗਾ ਕਿ ਬੱਚਾ ਹੈ ਤਾਂ ਐਵਰੇਜ ਔਸਤ ਬੱਚਾ ਜਿਹੜਾ ਹੈ ਉਸ ਦੀ ਗੱਲ ਹੋ ਰਹੀ ਹੁੰਦੀ ਹੈ। ਨੈਕਸਟ ਹੈ ਜੀ ਕੁਐਸਚਨ ਨੰਬਰ ਚੌਵੀ, ਕਿਸ ਉਮਰ ਵਿੱਚ ਬੱਚਾ ਛੋਟੇ-ਛੋਟੇ ਵਾਕ ਬੋਲਣਾ ਆਰੰਭ ਕਰ ਦਿੰਦਾ ਜੀ? ਆਪਸ਼ਨ ਏ ਹੈ ਜੀ ਢਾਈ ਤੋਂ ਤਿੰਨ ਸਾਲ, ਆਪਸ਼ਨ ਬੀ ਹੈ ਜੀ ਸਾਢੇ ਤਿੰਨ ਤੋਂ ਸਾਢੇ ਚਾਰ ਸਾਲ, ਆਪਸ਼ਨ ਸੀ ਹੈ ਜੀ ਸਾਢੇ ਚਾਰ ਤੋਂ ਪੰਜ ਸਾਲ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਹਾਂਜੀ, ਪੂਜਾ ਭਾਟੀਆ ਜੀ, ਸੱਲੂ ਠਾਕਰ ਜੀ, ਵਰਸ਼ਾ ਕੇ ਜੀ, ਜੇ ਰੰਧਾਵਾ ਜੀ, ਸੁਖਵੀਰ ਚਾਹਲ ਜੀ, ਕੁਲਦੀਪ ਗਾਬਾ ਜੀ ਇਹ ਆਨਸਰ ਦੇ ਰਹੇ ਨੇ ਔਰ ਇਹ ਬਿਲਕੁਲ ਸਹੀ ਆਨਸਰ ਹੈ ਜੀ। ਬੀ ਐਸ ਸਟੱਡੀ, ਪ੍ਰਿਤਪਾਲ ਸੰਧੂ, ਜਸਵੀਰ ਬਰਾੜ ਜੀ, ਢਾਈ ਤੋਂ ਤਿੰਨ ਸਾਲ ਦਾ ਜਿਹੜਾ ਬੱਚਾ ਹੈ ਛੋਟੇ ਛੋਟੇ ਵਾਕ ਬੋਲਣੇ ਆਰੰਭ ਕਰ ਦਿੰਦਾ ਹੈ ਜੀ। ਸੋ ਇਹ ਜਿਹੜੇ ਕੁਐਸਚਨ ਨੇ ਆਪਾਂ ਨੂੰ ਜਿਹੜੇ ਹੈ ਜਿਸ ਤਰ੍ਹਾਂ ਆਪਣਾ ਪੰਜਾਬੀ ਪੈਡਾਗੋਗੀ ਹੈ ਉਸ ਦੇ ਵਿੱਚ ਵੀ ਆਪਣੇ ਲਈ ਹੈਲਪਫੁਲ ਹੋਣਗੇ। ਸੋ ਇਸ ਕਰਕੇ ਇਸ ਟੌਪਿਕ ਦੇ ਨਾਲ ਰਿਲੇਟਡ ਜਿੰਨੇ ਵੀ ਕੁਐਸਚਨ ਬਣਦੇ ਸੀ ਉਹ ਆਪਾਂ ਡਿਸਕਸ ਕਰਾਂਗੇ ਜੀ।
ਕੁਐਸਚਨ ਨੰਬਰ ਪੱਚੀ ਹੈ ਜੀ, ਭਾਸ਼ਾ ਦਾ ਵਿਕਾਸ ਹੁੰਦਾ ਹੈ। ਆਪਸ਼ਨ ਏ ਜੀ ਬੋਲੀ ਨਾਲ, ਆਪਸ਼ਨ ਬੀ ਹੈ ਜੀ ਧੁਨੀਆਂ ਨਾਲ, ਆਪਸ਼ਨ ਸੀ ਹੈ ਜੀ ਜਨ ਸੰਚਾਰ ਦੇ ਮਾਧਿਅਮ ਨਾਲ, ਆਪਸ਼ਨ ਸੀ ਹੈ ਜੀ ਮਨੁੱਖੀ ਭਾਵਾਂ ਦੇ ਭਾਵਾਂ ਤੇ ਵਿਚਾਰਾਂ ਨਾਲ ਜੀ। ਮਿਸ ਸ਼ਿਖਾ ਜੀ ਇਹ ਆਨਸਰ ਦੇ ਰਹੇ ਨੇ, ਕੁਲਵੰਤ ਜੀ ਬੀ, ਸਿਮਰਨ ਜੀ ਬੀ, ਹਾਂਜੀ ਡੀ ਔਰ ਬੀ ਆਨਸਰ ਆ ਰਿਹਾ। ਸਹੀ ਆਨਸਰ ਜਿਹੜਾ ਹੈ ਆਪਸ਼ਨ ਏ ਹੈ ਜੀ, ਬੋਲੀ ਨਾਲ। ਕੱਲੀਆਂ ਧੁਨੀਆਂ ਬੋਲੀ ਜਾਵਾਂਗੇ ਤਾਂ ਭਾਸ਼ਾ ਦਾ ਵਿਕਾਸ ਨਹੀਂ ਹੋਏਗਾ ਜੀ। ਸੋ ਜਦੋਂ ਪ੍ਰੋਪਰ ਬੋਲੀ ਬੋਲੀ ਜਾਏਗੀ ਤਾਂ ਹੀ ਲੈਂਗੁਏਜ ਡਿਵੈਲਪਮੈਂਟ ਹੋਏਗੀ ਜੀ। ਆਪਸ਼ਨ ਏ ਜਿਹੜਾ ਹੈ ਸਹੀ ਹੈ ਜੀ, ਬਿਲਕੁਲ ਬੋਲੀ ਨਾਲ ਭਾਸ਼ਾ ਦਾ ਜਿਹੜਾ ਵਿਕਾਸ ਆ ਉਹ ਹੁੰਦਾ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਛੱਬੀ ਜੀ, ਭਾਸ਼ਾ ਦਾ ਜਨਮ, ਵਿਕਾਸ ਤੇ ਮੌਤ ਸਮਾਜ ਦੇ ਜਨਮ, ਵਿਕਾਸ ਤੇ ਮੌਤ ਨਾਲ ਹੁੰਦੀ ਹੈ। ਕਥਨ ਜਿਹੜਾ ਹੈ ਸਹੀ ਹੈ ਜਾਂ ਆਪਸ਼ਨ ਬੀ ਹੈ ਜੀ, ਆਪਸ਼ਨ ਏ ਹੈ ਜੀ ਗਲਤ ਹੈ, ਆਪਸ਼ਨ ਬੀ ਹੈ ਜੀ ਬਿਲਕੁਲ ਸਹੀ ਹੈ, ਆਪਸ਼ਨ ਸੀ ਹੈ ਜੀ ਕੁਝ ਕਹਿ ਨਹੀਂ ਸਕਦੇ, ਆਪਸ਼ਨ ਡੀ ਹੈ ਜੀ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਗੈਰੀ ਗਿੱਲ ਜੀ, ਈਸ਼ਵਰ ਗਿੱਲ ਜੀ ਬੀ ਆਨਸਰ ਦੇ ਰਹੇ ਨੇ, ਅਮਿਤ ਕੁਮਾਰ ਜੀ। ਹਾਂਜੀ, ਬੀ ਬਿਲਕੁਲ ਸਹੀ ਆਨਸਰ ਹੈ ਜੀ। ਭਾਸ਼ਾ ਦਾ ਜਨਮ, ਵਿਕਾਸ ਤੇ ਮੌਤ ਸਮਾਜ ਦੇ ਜਨਮ ਤੇ ਵਿਕਾਸ ਤੇ ਮੌਤ ਨਾਲ ਹੁੰਦੀ ਹੈ। ਜੇ ਸਮਾਜ ਹੈ ਤਾਂ ਭਾਸ਼ਾ ਹੈ, ਜੇ ਸਮਾਜ ਨਹੀਂ ਤਾਂ ਭਾਸ਼ਾ ਨਹੀਂ ਹੈ ਜੀ। ਸੋ ਇਸ ਨਾਲ ਰਿਲੇਟਡ ਕੁਐਸਚਨ PSTET ਦੇ ਵਿੱਚ ਵੀ ਆਇਆ ਸੀ ਕਿ ਕਿਸ ਦੀ ਦੇਣ ਹੈ ਭਾਸ਼ਾ। ਤਾਂ ਬੇਸ਼ੱਕ ਪ੍ਰਕਿਰਤੀ ਦੀ ਦੇਣ ਹੈ, ਪਰ ਇਸ ਦਾ ਜਿਹੜਾ ਨਿਰਮਾਣ ਹੈ, ਡਿਵੈਲਪਮੈਂਟ ਹੈ, ਉਹ ਸਮਾਜ ਦੇ ਨਾਲ ਹੀ ਹੈ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ ਸਤਾਈ ਹੈ ਜੀ, ਭਾਸ਼ਾ ਇੱਕ ਕੌਸ਼ਲ ਹੈ ਅਤੇ ਇਸ ਦਾ ਵਿਕਾਸ ਅਭਿਆਸ ਉੱਪਰ ਨਿਰਭਰ ਕਰਦਾ ਹੈ ਜੀ। ਕਥਨ ਕਿਸ ਦਾ ਹੈ ਜੀ? ਆਪਸ਼ਨ ਏ ਹੈ ਜੀ ਚੋਮਾਸਕੀ, ਆਪਸ਼ਨ ਬੀ ਹੈ ਜੀ ਵੈਗੋਸਤਕੀ, ਆਪਸ਼ਨ ਸੀ ਹੈ ਜੀ ਬਰੁੰਡਾ, ਆਪਸ਼ਨ ਡੀ ਹੈ ਜੀ ਥਾਰਨਡਾਈਕ। ਭਾਸ਼ਾ, ਲੈਂਗੁਏਜ ਜੋ ਇੱਕ ਸਕਿੱਲ ਹੈ ਔਰ ਇਸ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਐਕਸਰਸਾਈਜ਼ ਆਪਾਂ ਕਹਿ ਸਕਦੇ ਕਿ ਅਭਿਆਸ ਦੇ ਉੱਪਰ ਨਿਰਭਰ ਕਰਦੀ ਹੈ, ਪ੍ਰੈਕਟਿਸ ਦੇ ਉੱਪਰ ਸੌਰੀ ਨਿਰਭਰ ਜੋ ਕਰਦੀ ਹੈ। ਹਾਂਜੀ, ਬਲਜਿੰਦਰ ਕੌਰ ਜੀ, ਕੁਲਦੀਪ ਪੰਮਾ ਜੀ ਡੀ ਆਨਸਰ ਦੇ ਰਹੇ ਨੇ, ਪਰਵਿੰਦਰ ਮੰਡ ਜੀ ਡੀ, ਕੁਲਵੰਤ ਸਿੱਧੂ ਜੀ ਡੀ ਜੀ, ਬਿਲਕੁਲ ਡੀ ਜਿਹੜਾ ਹੈ ਸਹੀ ਆਨਸਰ ਹੈ ਜੀ। ਸੋ ਇਬਾਦਤ ਖੁਰਾਨਾ ਜੀ, ਡੀ ਸਹੀ ਆਨਸਰ ਹੈ ਜੀ, ਥਾਰਨਡਾਈਕ।
ਸੋ ਇਹ ਜਿਹੜਾ ਕਥਨ ਹੈ ਉਹ ਥਾਰਨਡਾਈਕ ਦਾ ਹੈ ਜੀ। ਸੋ ਚੱਲਦੀ ਹੋਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਔਰ ਇਸ ਦੇ ਨਾਲ ਹੀ ਜਿਹੜੇ ਨਵੇਂ ਵਿਦਿਆਰਥੀ ਨੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਤੋਂ ਪਹਿਲਾਂ ਦੀਆਂ ਵੀਡੀਓ ਅਪਲੋਡ ਜੋ ਦੇਖ ਸਕਦੇ ਹੋ, ਕਿਉਂਕਿ ਅਸੀਂ ਵੀਹ ਸੌਰੀ ਚੁਤਾਲੀ ਚੁਤਾਲੀ ਨੰਬਰ ਪ੍ਰੈਕਟਿਸ ਸੈੱਟ ਅੱਜ ਕਰ ਰਹੇ ਹਾਂ ਜੀ। ਸੋ ਇਸ ਤੋਂ ਪਹਿਲਾਂ ਤਰਤਾਲੀ ਪ੍ਰੈਕਟਿਸ ਸੈੱਟ ਅਪਲੋਡ ਨੇ ਜੀ, ਔਰ ਇੱਕ ਇੱਕ ਟੌਪਿਕ ਦੀਆਂ ਵੀ ਕਾਫੀ ਵੀਡੀਓ ਅਪਲੋਡ ਨੇ ਜੀ। ਕੁਐਸਚਨ ਨੰਬਰ ਅਠਾਈ ਹੈ ਜੀ, ਭਾਸ਼ਾ ਉਹ ਵਿਵਹਾਰ ਹੈ ਜਿਸ ਨਾਲ ਅਸੀਂ ਸ਼ਬਦਾਂ ਦੁਆਰਾ ਵਿਚਾਰਾਂ ਨੂੰ ਪੇਸ਼ ਕਰਦੇ ਹਾਂ। ਕਥਨ ਹੈ। ਆਪਸ਼ਨ ਏ ਜੀ ਪਾਇਨਨੀ, ਆਪਸ਼ਨ ਬੀ ਹੈ ਜੀ ਵਰਰੁਚੀ ਦਾ, ਆਪਸ਼ਨ ਸੀ ਹੈ ਜੀ ਪਤੰਜਲੀ ਦਾ, ਆਪਸ਼ਨ ਡੀ ਹੈ ਜੀ ਅਸ਼ਵੰਸ ਪੋਸ਼ ਦਾ। ਸੋ ਭਾਸ਼ਾ ਉਹ ਵਿਵਹਾਰ ਹੈ ਜਿਸ ਨਾਲ ਅਸੀਂ ਸ਼ਬਦਾਂ ਦੁਆਰਾ ਵਿਚਾਰਾਂ ਨੂੰ ਪੇਸ਼ ਕਰਦੇ ਹਾਂ। ਕਿਸ ਦਾ ਕਸ਼ਨ ਕਥਨ ਹੈ ਜੀ? ਪ੍ਰਿਤਪਾਲ ਸੰਧੂ ਜੀ ਸੀ ਆਨਸਰ ਦੇ ਰਹੇ ਨੇ, ਸਮਰਵੀਰ ਜੀ ਸੀ, ਔਰ ਸੀ ਜਿਹੜਾ ਹੈ, ਹਾਂਜੀ ਇਬਾਦਤ ਖੁਰਾਨਾ ਜੀ, ਗੁਰਦੇਵ ਸਿੰਘ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਵਰਸ਼ਾ ਕੇ ਜੀ ਪਤੰਜਲੀ ਦਾ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ ਉਨੱਤੀ, ਅਜਿਹੀ ਧਾਰਨਾ ਜੋ ਭਾਸ਼ਾ ਨੂੰ ਦਿਮਾਗ ਦੀ ਸੰਰਚਨਾ ਹੁੰਦਾ ਜੀ ਸਟਰਕਚਰ ਵਿੱਚ ਅੰਕਿਤ ਅਨੋਖੀ ਮਾਨਵ ਸਥਿਤੀ ਦੇ ਰੂਪ ਵਿੱਚ ਵੇਖਦੀ ਹੈ ਨੂੰ ਕਿਹਾ ਜਾਂਦਾ ਹੈ ਜੀ। ਆਪਸ਼ਨ ਏ ਜੀ ਵਿਵਹਾਰਵਾਦੀ, ਆਪਸ਼ਨ ਬੀ ਹੈ ਜੀ ਮਨੋਵਿਸ਼ਲੇਸ਼ਣਵਾਦੀ, ਆਪਸ਼ਨ ਸੀ ਹੈ ਜੀ ਅਨੁਵੰਸ਼ਿਕਤਾਵਾਦੀ, ਆਪਸ਼ਨ ਡੀ ਹੈ ਜੀ ਨਿਰਮਾਣਾਤਮਕ। ਅਜਿਹੀ ਧਾਰਨਾ, ਧਾਰਨਾ ਆਪਾਂ ਕਹਿ ਸਕਦੇ ਹਾਂ ਕਨਸੈਪਟ ਜੋ ਭਾਸ਼ਾ ਨੂੰ, ਲੈਂਗੁਏਜ ਨੂੰ ਦਿਮਾਗ ਦੀ ਸੰਰਚਨਾ ਸਟਰਕਚਰ, ਹਾਂਜੀ welcome ਜੀ ਗੁਰਸਿਮਰਨ ਜੀ, ਵਿੱਚ ਅੰਕਿਤ ਅਨੋਖੀ ਮਾਨਵ ਸਥਿਤੀ ਦੇ ਰੂਪ ਵਿੱਚ ਵੇਖਦੀ ਹੈ। ਹਾਂਜੀ ਈਸ਼ਵਰ ਗਿੱਲ ਜੀ ਸੀ ਬਿਲਕੁਲ ਸਹੀ ਆਨਸਰ ਹੈ ਜੀ, ਅਨੁਵੰਸ਼ਿਕਤਾਵਾਦੀ, ਹੈਰੀਡਿਟੀਅਨ ਆਪਾਂ ਕਹਿ ਸਕਦੇ ਹਾਂ ਜੀ, ਅਨੁਵੰਸ਼ਿਕ ਹੁੰਦਾ ਜੀ ਹੈਰੀਡਿਟੀ। ਸੀ ਹਾਂਜੀ ਪ੍ਰਿਤਪਾਲ ਸੰਧੂ ਜੀ, ਕੁਲਦੀਪ ਜੀ ਬਿਲਕੁਲ, ਮੰਗਤ ਸਿੰਘ ਜੀ ਸੀ ਜਿਹੜਾ ਹੈ ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ ਤੀਹ ਹੈ ਜੀ, ਭਾਸ਼ਾ ਦਾ ਸਭ ਤੋਂ ਮਹੱਤਵਪੂਰਨ ਤੱਤ ਹੈ ਜੀ। ਆਪਸ਼ਨ ਏ ਹੈ ਜੀ ਉਚਾਰਨ, ਆਪਸ਼ਨ ਬੀ ਹੈ ਜੀ ਵਾਕ ਸੰਰਚਨਾ, ਆਪਸ਼ਨ ਸੀ ਹੈ ਜੀ ਹਮਦਰਦੀ ਗਿਆਨ, ਆਪਸ਼ਨ ਡੀ ਹੈ ਜੀ ਸ਼ਬਦਕੋਸ਼। ਹਾਂਜੀ ਸ਼ਿਵ ਗੁਰੂ ਜੀ ਬਿਲਕੁਲ ਸਹੀ ਆਨਸਰ ਹੈ ਜੀ ਉਨੱਤੀ ਦਾ।
ਭਾਸ਼ਾ ਦਾ ਸਭ ਤੋਂ ਮਹੱਤਵਪੂਰਨ ਤੱਤ ਕਿਹੜਾ ਹੈ ਜੀ? ਉਚਾਰਨ, ਵਾਕ ਸੰਰਚਨਾ, ਹਮਦਰਦੀ। ਹਾਂਜੀ, ਵਿੱਕੀ ਸਮਾਂ ਜੀ ਡੀ ਆਨਸਰ ਦੇ ਰਹੇ ਨੇ ਜੀ। ਜੀ ਸੁਖਦੀਪ ਜੀ, ਵਰਸ਼ਾ ਕੇ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਸ਼ਬਦਕੋਸ਼, ਡਿਕਸ਼ਨਰੀ ਸਭ ਤੋਂ ਮਹੱਤਵਪੂਰਨ ਤੱਤ ਹੈ ਜੀ। ਸੋ ਭਾਸ਼ਾ ਦਾ ਸਭ ਤੋਂ ਮਹੱਤਵਪੂਰਨ ਤੱਤ ਹੈ ਸ਼ਬਦਕੋਸ਼, ਡਿਕਸ਼ਨਰੀ ਜੀ। ਜਸਵੀਰ ਮਾਨ, ਜਸਵੀਰ ਜੀ, ਅਮਿਤ ਅਮਿਤ ਜੀ, ਬਿਲਕੁਲ ਜਿਹੜਾ ਹੈ ਸਹੀ ਆਨਸਰ ਹੈ ਜੀ। ਸੋ ਪੀਟੈਕ ਜੀ, ਤੀਹ ਦਾ ਡੀ ਬਿਲਕੁਲ ਸਹੀ ਆਨਸਰ ਹੈ ਜੀ। ਸ਼ਬਦਕੋਸ਼, ਡਿਕਸ਼ਨਰੀ ਸਭ ਤੋਂ ਮਹੱਤਵਪੂਰਨ ਤੱਤ ਹੈ। ਸੋ ਇਹ ਸੀ ਜੀ ਆਪਣੇ ਅੱਜ ਦੇ ਕੁਐਸਚਨ। ਬਾਰਾਂ ਤੋਂ ਅੱਗੇ ਅੱਜ ਆਪਾਂ ਕੀਤੇ ਨੇ ਜੀ ਅਠਾਰਾਂ ਕੁਐਸਚਨ ਜੋ ਲੈਂਗੁਏਜ ਦੇ ਨਾਲ ਰਿਲੇਟਡ ਸੀ। ਉਮੀਦ ਹੈ ਕਿ ਹੈਲਪਫੁਲ ਰਹੀ ਹੋਏਗੀ ਵੀਡੀਓ, ਔਰ ਜੇਕਰ ਵਧੀਆ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਨੈਕਸਟ ਆਪਣੀ ਜਿਹੜੀ ਕਲਾਸ ਅੱਜ ਸਿਵਿਕਸ ਦੀ ਵੀ ਹੋਏਗੀ ਜੀ। ਕੱਲ੍ਹ ਜਿਹੜਾ ਹੈ ਨੈਟਵਰਕ ਪ੍ਰੋਬਲਮ ਕਰਕੇ। ਵਰਿੰਦਰਜੀਤ ਕੌਰ ਜੀ, ਨੰਬਰ ਐਡ ਕਰਨ ਵਾਲਾ ਸ਼ਾਇਦ ਨਿਰਮਲ ਜੀ ਅੱਜ ਵੀ ਕਲਾਸ ਦੇ ਵਿੱਚ ਨਹੀਂ ਨੇ, ਬੀਜੀ ਨੇ ਥੋੜ੍ਹਾ, ਉਹੀ ਨੰਬਰ ਐਡ ਕਰ ਰਹੇ ਨੇ ਜੀ। ਔਰ ਜੇਕਰ ਦਵਿੰਦਰ ਜੀ, ਸੌਰੀ, ਨਿਰਮਲ ਜੀ ਵੀਡੀਓ ਸੁਣੋ ਤਾਂ ਪਲੀਜ਼ ਨੰਬਰ ਜ਼ਰੂਰ ਐਡ ਕਰ ਦੇਣਾ ਜੀ। ਸੋ ਵਿੱਕੀ ਸਮਾ ਜੀ, ਨਿਸ਼ਾ ਨੇਹਾ ਜੀ, ਹਰਸ਼ਦੀਪ ਜੀ, thank you, thank you so much ਸਾਰਿਆਂ ਦਾ। ਐਸਐਸਟੀ ਦੀ ਕਲਾਸ ਨੈਕਸਟ ਹੋਏਗੀ ਜੀ। ਸਿਵਿਕਸ ਕਰਾਂਗੇ ਜੀ। ਹਿਸਟਰੀ ਔਰ ਜੀਓਗ੍ਰਾਫੀ ਦੇ ਪੰਦਰਾਂ ਪੰਦਰਾਂ ਪ੍ਰੈਕਟਿਸ ਸੈੱਟ ਜਿਹੜੇ ਨੇ ਕਰ ਚੁੱਕੇ ਹਾਂ ਜੀ। ਸੋ ਸਿਵਿਕਸ ਦੀ ਨੈਕਸਟ ਜਿਹੜੀ ਆਪਣੀ ਕਲਾਸ ਹੈ, ਵਿਦਇਨ ਦਸ ਮਿੰਟ ਆਪਾਂ ਸਟਾਰਟ ਕਰ ਦਾਂਗੇ ਜੀ। ਸੋ ਗੈਵੀ ਗਿੱਲ ਜੀ, ਸਮਰਵੀਰ ਜੀ, welcome ਜੀ। ਖੁਸ਼ਪ੍ਰੀਤ ਕੌਰ ਜੀ, ਐਸਐਸਟੀ ਨੈਕਸਟ ਦਸ ਮਿੰਟ ਦੀ ਕਲਾਸ ਆਪਾਂ ਜਿਹੜੀ ਐਸਐਸਟੀ ਦੀ ਚ ਮਿਲਦੇ ਹਾਂ ਜੀ, ਸਟਾਰਟ ਕਰਾਂਗੇ। ਨੰਬਰ ਜਿਨ੍ਹਾਂ ਦੇ ਰਹਿ ਗਏ ਨੇ, ਨਿਰਮਲ ਜੀ ਐਡ ਕਰ ਦਿਓ ਜੀ। So thank you, thank you so much for joining the class. ਨਵੇਂ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।